ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਹਾਂ ਜੀ, ਇੱਕ ਵੀਡੀਓ ਆਈ ਹੈ, ਮੈਂ ਦੇਖੀ, ਸੂਫੀ ਗੁੱਜਰ, ਸੂਫੀ ਗੁੱਜਰ ਦੀ ਹੈ, ਕੁਦਰਤ ਚੈਨਲ ਤੇ ਹੈ ਸ਼ਾਇਦ। ਤੇ ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ, ਬਹੁਤ ਵਧੀਆ ਗੱਲਾਂ ਦੱਸੀਆਂ ਹਨਾ। ਤੇ ਉਹ ਗੱਲਾਂ ਚੱਲ ਰਹੀਆਂ ਸੀ ਉਹਨਾਂ ਦੀਆਂ, ਭਈ ਇਹ ਪਖੰਡ ਨਹੀਂ ਹੋਣਾ ਚਾਹੀਦਾ, ਐ ਨਹੀਂ ਹੋਣਾ ਚਾਹੀਦਾ। ਦੇਖੋ, ਉਹ ਪਖੰਡ ਦੀ ਗੱਲ ਚੱਲ ਰਹੀ ਹੈ, ਉਹ ਚੀਜ਼ਾਂ ਉਹ 'ਚ ਚੱਲ ਰਹੀਆਂ ਤੇ ਉਹਦੇ ਵਿੱਚ ਹੀ ਉਹਦੇ ਲਈ ਐਡ ਆ ਰਹੀ ਆ ਕਿ ਜੇ ਕਿਸੇ ਦੀ ਮਸ਼ੂਕ ਚਲ ਗਈ ਆ ਤਾਂ ਉਹ ਕੰਟੈਕਟ ਕਰੋ, ਫਲਾਨਾ ਕਰੋ। ਮਤਲਬ ਉਹ ਸਮਝਾ ਕੀ ਰਿਹਾ ਤੇ ਉਹ 'ਚ ਐਡ ਕੀ ਆ ਰਹੀ ਹੈ। ਤੇ ਉਹ ਬੰਦੇ ਨੇ ਸੱਚ ਬੋਲਿਆ, ਮੈਨੂੰ ਉਹਦੀਆਂ ਗੱਲਾਂ ਬਹੁਤ ਵਧੀਆ ਲੱਗੀਆਂ, ਹਨਾ। ਤੇ ਉਹਨੇ ਵਿੱਚ ਵਿੱਚ ਕਈ ਵਾਰ ਉਹ ਬੰਦੇ ਨੇ ਇਹ ਗੱਲ ਕਹੀ ਭਈ ਜਿਹੜੇ ਮਜ਼ਾਰਾਂ ਤੇ ਬੈਠੇ ਨੇ ਉਹ ਹਿੰਦੂ ਨੇ ਜਾਂ ਸਿੱਖ ਨੇ। ਉਹ ਬਹੁਤ ਵੱਡੀ ਗੱਲ ਕਹਿ ਗਿਆ, ਮਤਲਬ ਦੂਜੇ ਦੇ ਧਰਮ ਨੂੰ ਦੂਜਾ ਹੀ ਖਰਾਬ ਕਰ ਰਿਹਾ ਇਹ। ਤੇ ਉਹ ਚੀਜ਼ ਸਮਝਣ ਵਾਲੀ ਹੈ, ਜੇ ਕੋਈ ਸਮਝਣ ਵਾਲਾ ਹੋਵੇ ਤਾਂ ਸਮਝੂਗਾ। ਪਰ ਉਸ ਬੰਦੇ ਦੀਆਂ ਬਹੁਤ ਸਿਆਣੀਆਂ ਗੱਲਾਂ, ਇਸ ਬੰਦੇ ਦੀਆਂ, ਇਹ ਮੈਂ ਫੋਟੋ ਲਾ ਰਿਹਾ, ਇਹਨੂੰ ਸੁਣਨਾ ਚਾਹੀਦਾ। ਇਦਾਂ ਦੇ ਬਹੁਤ ਲੋਕ ਘੱਟ ਹੈ, ਸੱਚ ਸੁਣਨ ਵਾਲੇ ਆਪਾਂ ਬਹੁਤ ਘੱਟ ਲੋਕ ਰਹਿ ਗਏ। ਜਿੰਨੇ ਸੁਣਦੇ ਹੋ ਸੁਣਿਆ ਕਰੋ, ਨਹੀਂ ਤਾਂ ਵਾਕਿਆ ਹੀ ਉਹ ਜਿਹੜੀਆਂ ਗੱਲਾਂ ਕਹਿ ਰਿਹਾ ਨਾ, ਘਾਣ ਹੋ ਜਾਣਾ ਗਾਂਹ ਜਾ ਕੇ, ਪਛਤਾਉਣਾ ਬਹੁਤ ਹੈ ਤੁਸੀਂ, ਫਿਰ ਫਾਇਦਾ ਕੋਈ ਨਹੀਂ ਹੋਣਾ। ਹੱਲੇ ਵੀ ਸੋਚ ਵਿਚਾਰ ਲਓ, ਇਹ ਚੀਜ਼ਾਂ ਨੂੰ ਸਮਝੋ। ਆ ਜਿਹੜੇ ਐਕਟਰਾਂ ਉਕਟਰਾਂ ਮਗਰ, ਫੇਕ ਬੰਦਿਆਂ ਮਗਰ ਨਾ ਫਿਰੋ, ਇਹ ਬਹੁਤ ਫੇਕ ਨੇ। ਜੈਨੂਅਨ ਬੰਦਿਆਂ ਦੀ ਗੱਲ ਕਰੋ, ਬਹੁਤ ਬੰਦੇ ਨੇ ਜੈਨੂਅਨ ਇੰਡਸਟਰੀ 'ਚ, ਪਰ ਉਹ ਜ਼ਿਆਦਾ ਫੇਕ ਉਹਨਾਂ ਕਰਕੇ ਬਣੀ ਜਾਂਦੇ। ਸਿੱਧੂ ਵਰਗੇ ਹੁੰਦੇ ਤਾਂ ਕਈ ਲੋਕ ਹੋਰ ਚੰਗੇ ਬਣ ਜਾਣੇ ਸੀ, ਕਈ ਚੀਜ਼ਾਂ ਸਹੀ ਹੋ ਜਾਣੀਆਂ ਸੀ। ਲੋਕਾਂ ਨੂੰ ਲੱਗਣਾ ਸੀ ਕਿ ਹਾਂ, ਇਦਾਂ ਦੇ ਬੰਦੇ ਵੀ ਚੱਲਦੇ ਆ। ਉਹ ਮਰ ਗਿਆ ਤੇ ਉਹਦਾ ਕ੍ਰੈਡਿਟ ਪੱਗ ਵਾਲੇ ਦਾ ਕੌਣ ਲੈ ਰਿਹਾ? ਪੱਗਾਂ ਵਾਲਿਆਂ ਦੀ ਚੜ੍ਹਤ ਸਿਰਫ ਸਿੱਧੂ ਕਰਕੇ ਹੋਈ ਆ, ਜੇ ਬਾਲੀਵੁੱਡ ਤੱਕ ਹੋਈ ਆ, ਉਹ ਹੋਣੀ ਸੀ। ਹੁਣ ਲੋਕਾਂ ਨੂੰ ਕਈ ਚੀਜ਼ਾਂ ਐ ਲੱਗਦੀਆਂ ਭਈ ਉਹ ਸਿੱਖ ਐ ਹੁੰਦੇ ਆ, ਉਹ ਦੂਜਿਆਂ ਨੂੰ ਵੀ ਚਾਂਸ ਦਿੰਦੇ। ਚੰਗੀ ਗੱਲ ਐ ਇਹ। ਇਹਦੇ ਬਾਕੀ ਜਿਹੜੀਆਂ ਹੁਣ ਗੱਲਾਂ ਕਹੀਆਂ, ਉਹ ਪਖੰਡਵਾਦ ਸਿੱਖ ਜਿੰਨੇ ਬਾਬੇ ਨੇ, ਕਈ ਸਿੱਖਾਂ ਦੇ ਡੇਰਿਆਂ ਤੇ ਮੈਂ ਜਾ ਕੇ ਦੇਖ ਚੁੱਕਾ, ਉਹ ਸਿੱਖਾਂ ਦੇ ਡੇਰਿਆਂ ਤੇ ਵੀ ਚੱਲਦਾ ਹੈ। ਉਹ ਵੀ ਉਪਾਅ ਬੜੇ ਦੱਸਦੇ ਨੇ, ਬਹੁਤ ਕੁਝ ਕਹਿੰਦੇ ਨੇ। ਇੱਕ ਨਹੀਂ, ਕਈਆਂ ਦੇ ਮੈਂ ਗਿਆ। ਜੇ ਖੁਲਾਸੇ ਕਰਨ ਲੱਗੀਏ ਨਾ, ਤਾਂ ਪਹਿਲਾਂ ਨਕੇਲ ਇਹਨਾਂ ਨੂੰ ਪਾਉਣੀ ਚਾਹੀਦੀ ਹੈ। ਜਿੱਦਣ ਇਹ ਚੀਜ਼ਾਂ ਖਤਮ ਹੋਣ, ਜੇ ਸ਼ਹੀਦ ਭਗਤ ਸਿੰਘ ਜੀਂਦਾ ਹੁੰਦਾ, ਕਿਉਂਕਿ ਉਹ ਨਹੀਂ ਸੀ ਇਹ ਚੀਜ਼ਾਂ ਚਾਹੁੰਦਾ, ਤੇ ਉਹ ਬਹੁਤ ਚੀਜ਼ਾਂ ਇਦਾਂ ਦੀਆਂ ਰੁਕਦੀਆਂ। ਉਦਾਂ ਦਾ ਬੰਦਾ ਪ੍ਰਧਾਨ ਮੰਤਰੀ ਹੁੰਦਾ, ਦੇਸ਼ ਦਾ ਬਹੁਤ ਤਰੱਕੀ ਹੁੰਦੀ। ਦੇਸ਼ ਧਰਮਾਂ ਦੇ ਨਾਂ ਤੇ ਤਾਂ ਪਿੱਛੇ ਗਿਆ, ਸੋਚਣ ਵਾਲੀ ਗੱਲ ਹੈ। ਤੇ ਇਦਾਂ ਦੇ ਬੰਦਿਆਂ ਨੂੰ ਸੁਣਨਾ ਬਹੁਤ ਜ਼ਰੂਰੀ ਹੈ। ਇਹ ਬੰਦਿਆਂ ਨੂੰ ਸੁਣਿਆ ਕਰੋ, ਹਨਾ। ਬਹੁਤ ਸੱਚੀਆਂ ਗੱਲਾਂ, ਸਹੀ ਗੱਲਾਂ ਉਹਨੇ ਬੋਲੀਆਂ। ਉਹਨੂੰ ਫੇਮ ਚਾਹੀਦਾ ਕਹਿੰਦੇ, ਫੇਮ ਐ ਥੋੜੀ ਯਾਰ, ਇੰਨਾ ਫੇਮ ਨਹੀਂ ਮਿਲਦਾ, ਇੰਨਾ ਫੇਮ ਘਟਦਾ ਹੈ ਜਦੋਂ ਅਸੀਂ ਕਿਸੇ ਦੇ ਸੱਚ ਬੋਲਦੇ ਹਾਂ ਕਿਸੇ ਬਾਰੇ। ਉਹ ਜਿਨ੍ਹਾਂ ਦੀ ਗੱਲ ਕਰਦਾ, ਉਹ ਟੈਟੂ ਜਿਹਾ ਬਣਾ ਕੇ, ਪਹਿਲਾਂ ਪਹਿਲਾਂ ਤਾਂ ਉਹਨਾਂ ਨੂੰ ਬੋਲਣਾ ਵੀ ਨਹੀਂ ਆਉਂਦਾ, ਲੋਕਾਂ ਦੇ ਗਾਣਿਆਂ ਤੋਂ ਐਕਟ ਕਰਦੇ ਸੀ। ਹੁਣ ਉਹ ਬੜਬੜੀਆਂ ਗੱਲਾਂ ਕਰਦੇ ਆ, ਹਨਾ। ਉਹ ਕੁੜੀਆਂ ਕੀ ਕੁਝ ਬੋਲੀ ਜਾਂਦੀਆਂ, ਉਹਨਾਂ ਨੂੰ ਛੱਡੋ, ਇੱਕ ਬਰਾਊਨ ਕੁੜੀ ਹੈ, ਉਹ ਤੁਸੀਂ ਦੇਖੋ ਪਹਿਲਾਂ ਉਹਦੀਆਂ ਵੀਡੀਓ ਕਿੱਦਾਂ ਦੇ ਗੰਦੇ ਜਿਹੇ ਕੱਪੜੇ ਪਾ ਕੇ ਸਾਹਮਣੇ, ਹੁਣ ਉਹ ਕੈਮਰਾ ਹੀ ਪਿੱਛੋਂ ਸ਼ੁਰੂ ਕਰ ਦਿੰਦੀ।
ਮੈਂ ਬਣ ਆਇਆ ਜੋਗੀ।
ਹੁਣ ਉਹ ਕੈਮਰਾ ਹੀ ਪਿੱਛੋਂ ਸ਼ੁਰੂ ਕਰਦੀ ਆ। ਮੇਰਾ ਫੋਨ ਆ ਗਿਆ ਸੀ ਵਿੱਚ। ਤੇ ਉਹ ਚੀਜ਼ਾਂ ਸਮਝਣ ਵਾਲੀਆਂ, ਲੋਕ ਕਿੱਧਰ ਨੂੰ ਤੁਰ ਪਏ ਨੇ। ਉਹਨੂੰ ਵੀ ਪਤਾ ਵੀ ਹੁਣ ਲੋਕ ਇਹ ਪਸੰਦ ਕਰਦੇ। ਉਹਦਾ ਫੈਸ਼ਨ ਦੇਖੋ, ਉਹਦਾ ਪਹਿਰਾਵਾ ਦੇਖੋ, ਉਹਦੀਆਂ ਹਰਕਤਾਂ ਦੇਖੋ, ਉਹਦੀਆਂ ਅੱਖਾਂ ਕੀ ਕਰਦੀਆਂ। ਇਦਾਂ ਦੀਆਂ ਬਸਦੀਆਂ ਨਹੀਂ ਹੁੰਦੀਆਂ ਕਿਤੇ, ਹਨਾ। ਮੈਂ ਕੋਈ ਸ਼ਾਇਦ ਇਹ ਗੱਲ ਗਲਤ ਲੱਗੂਗੀ ਤੁਹਾਨੂੰ, ਪਰ ਉਹ ਬਸਣ ਦਾ ਚਾਂਸ ਹੈ ਨਹੀਂ ਹੁੰਦਾ ਨਾ। ਇਦਾਂ ਜੌਬ ਕਰਨ ਵਾਲੇ ਜਿਹੜੇ ਇਦਾਂ ਰਹਿੰਦੇ, ਇਦਾਂ ਲੋਕਾਂ ਨੂੰ ਮਿਲਦੇ ਆ, ਉਹ ਗੱਲਾਂ ਜੇ ਕਿਸੇ ਬਾਰੇ ਅਸੀਂ ਕਹਿੰਦੇ, ਉਹ ਸਹੀ ਕਹਿੰਦੇ ਆ। ਇਹ ਚੀਜ਼ਾਂ ਸਮਝਣ ਵਾਲੀਆਂ। ਤੇ ਗਾਂਹ ਚੱਲ ਕੇ ਇੱਕ ਮੈਂ ਵੀਡੀਓ ਛੱਡੂੰਗਾ ਤੂਫਾਨ ਸਿੰਘ ਬਾਰੇ। ਤੂਫਾਨ ਸਿੰਘ ਲਈ ਪਹਿਲਾਂ ਵੀ ਵੀਡੀਓ ਪਾਈ ਸੀ, ਉਹਨੂੰ ਪ੍ਰੋਪਰ ਡਿਟੇਲ ਦੇ ਨਾਲ। ਉਹ ਫਿਲਮ 'ਚ ਤੂਫਾਨ ਸਿੰਘ ਕਿਹਨੇ ਬਣਨਾ ਸੀ, ਕੌਣ ਲੈ ਕੇ ਆਇਆ, ਕਿਹਨੇ ਬੇੜਾ ਬਿਠਾਇਆ, ਪੱਗਾਂ ਬੰਨ੍ਹਣ ਵਾਲਿਆਂ ਨੇ, ਗਾਤਰੇ ਪਾਇਆਂ ਵਾਲਿਆਂ ਨੇ ਝੂਠ ਬੋਲ ਕੇ ਉਹ ਬੰਦੇ ਨੂੰ ਹੀ ਕੱਢਤਾ ਵਿੱਚੋਂ, ਜਿਹਨੇ ਸਾਰਾ ਇਹ ਕੰਮ ਸ਼ੁਰੂ ਕੀਤਾ ਸੀ। ਉਹ ਸਾਰੀ ਡਿਟੇਲ 'ਚ ਦੱਸਾਂਗੇ। ਪਲੀਜ਼ ਸਬਸਕ੍ਰਾਈਬ ਘਟਦੇ ਜਾ ਰਹੇ ਆ, ਸੱਚ ਨੂੰ ਸਾਂਭੋ। ਸਾਨੂੰ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਸਾਨੂੰ ਹਲੇ ਪੈਸੇ ਪੂਸੇ ਨਹੀਂ ਆਉਂਦੇ ਚੈਨਲ ਤੋਂ, ਐਵੇਂ ਕਹਿ ਦਈਏ। ਸੋ ਪਲੀਜ਼ ਦੇਖਿਓ ਜਰੂਰ। ਤੇ ਇਹਦੇ ਵਿੱਚ ਇੱਕ ਆ ਪੋਡਕਾਸਟ ਕਰਦਾ, ਪੰਜਾਬ ਵਾਲਿਆਂ ਨੂੰ ਸ਼ਰਮ ਚਾਹੀਦੀ ਹੈ ਜਿਹੜੇ ਇਹਨਾਂ ਦੀਆਂ ਵੀਡੀਓ ਦੇਖਦੇ ਆ। ਇਹ ਜਿਹੜੇ ਵੀਡੀਓ ਕਰਦੇ ਇਹਨਾਂ ਨੂੰ ਵੀ, ਬਾਹਰਲੇ ਬੰਬੇ ਵਾਲੇ ਦੇ, ਦਿੱਲੀ ਵਾਲੇ ਦੇ ਚੈਨਲ ਇਹਨਾਂ ਲਈ ਕੀ ਬੋਲਦੇ ਆ। ਆਹ ਇੱਕ ਹੈ, ਇਹਦਾ ਨਾਂ ਤਾਂ ਮੈਨੂੰ ਪਤਾ ਨਹੀਂ, ਨਾ ਮੈਂ ਯਾਦ ਰੱਖਿਆ, ਕਿੱਦਾਂ ਦੀਆਂ ਗੱਲਾਂ ਕਰਦਾ, ਕਿਹੜੀ ਕਿਹੜੀ ਗੱਲ, ਕਿਹੜੇ ਕਿਹੜੇ ਸਵਾਲ ਪੁੱਛਦਾ, ਕਿੱਦਾਂ ਕਿੱਦਾਂ ਦੇ ਕਰਦਾ, ਔਰ ਸਵਾਲ ਉਸ ਤੋਂ ਬਾਅਦ ਜੀ ਖਾਨ ਦੇ ਨਾਲ ਇਹ ਟੂ ਮੀਨਿੰਗ ਗੱਲਾਂ ਕਿੱਦਾਂ ਕਰਦਾ। ਇਹ ਹੈ ਹੀ ਬੇਵਕੂਫ ਆਦਮੀ ਜਮਾਂ ਹੀ। ਇਹ ਮੈਨੂੰ ਟੱਕਰੇ ਤੇ ਮੈਂ ਚਪੇੜੇ ਛੱਡਾਂ। ਵੱਡਾ ਪੋਡਕਾਸਟ ਵਾਲਾ, ਰੁਪਈਏ ਦੀ ਇਸ ਬੰਦੇ ਨੂੰ ਅਕਲ ਨਹੀਂ, ਹੈਨਾ। ਇਹ ਚੀਜ਼ਾਂ ਵਿਗਾੜ ਰਹੀਆਂ ਤੁਹਾਡਾ ਸਾਰਾ ਕੁਝ। ਇਹ ਚੀਜ਼ਾਂ ਨੂੰ ਸਮਝੋ। ਮਿਹਰਬਾਨੀ, ਸ਼ੁਕਰੀਆ। ਤੇ ਬੱਚੇ ਬਹੁਤ ਖੇਲਦੇ ਆ ਪਾਰਕ ਵਿੱਚ ਤੇ ਉਹਨਾਂ ਦੀ ਆਵਾਜ਼ ਆਉਂਦੀ ਹੈ, ਉਹਦੇ ਲਈ ਕਿਸੇ ਨੂੰ ਡਿਸਟਰਬ ਹੋਇਆ ਹੋਵੇ ਤਾਂ ਸੌਰੀ ਬ੍ਰਦਰ, ਮਿਹਰਬਾਨੀ, ਸ਼ੁਕਰੀਆ।